ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇਸ ਛੋਟੇ ਜਿਹੇ vlog ਦੇ ਵਿੱਚ। ਤੇ ਮੈਂ ਫਟਾਫਟ ਦੋ ਚਾਰ ਚੀਜ਼ਾਂ ਦੱਸਦਾ। ਮੈਂ ਨਾ ਇੱਕ ਵਰਸ ਲਿਖਦਾ ਸੀ ਪਿਆ, ਤੇ ਵਰਸ ਦੀ ਰਾਈਟਿੰਗ ਆਪਾਂ ਪ੍ਰੋਸੈਸ ਕਿੱਦਾਂ ਕਰਦੇ ਹਾਂ ਆਪਣੇ ਮਾਈਂਡ ਦੇ ਵਿੱਚ, ਤੇ ਆਪਣੇ ਹਾਲਾਤ ਆਪਾਂ ਕਿੱਦਾਂ ਲਿਖਦੇ ਹਾਂ, ਉਹਦੇ ਬਾਰੇ। ਤੇ ਪਹਿਲਾਂ ਵਰਸ ਸੁਣਿਓ ਆਹ ਵਾਲਾ, ਆਹ ਬੀਟ ਵੱਜਣ ਦੀ। ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਪਾਪ ਮੈਂ ਤਾਂ ਕੀਤੇ ਪੁੰਨ ਮਿਲੇ ਨੇ ਕਿਤਾਬ 'ਚ। ਦੁਨੀਆ ਆ ਗਈ ਸਾਡੀ ਥੋੜ੍ਹੀ ਜਿਹੀ ਹਿਸਾਬ 'ਚ, ਤਾਂ ਹੀ ਫਰਕ ਕੀਤਾ ਫਿਰ ਜੱਟ ਨੇ ਜ਼ੁਬਾਨ 'ਚ। ਕਰਮਾਂ ਦੇ ਧਣੀ ਮੁੰਡੇ ਕਲਮ ਚਲਾਨ 'ਚ, ਮਿਲੇ ਨੇ ਖਜ਼ਾਨੇ ਸਾਨੂੰ ਸਾਡੇ ਅਪਮਾਨ 'ਚ। ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ, ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ। ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ। ਇਹ ਵਾਲਾ ਵਰਸ ਸੀ ਤੇ ਇਹਦੀ ਵਰਸ ਦੀ ਡਿਟੇਲਿੰਗ ਇਹ ਆ ਕਿ ਜਿਵੇਂ ਪਹਿਲਾ ਲਾਈਨ ਹੁੰਦੀ ਹੈ ਕਿ ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਇਹਨੂੰ ਮੈਂ ਇੱਕ ਹੁੱਕ ਲਾਈਨ ਵਾਈਜ਼ ਵਰਤਿਆ ਆ, ਜਿਹਦੇ ਨਾਲ ਇੱਦਾਂ ਹੁੰਦਾ ਕਿ ਇਹ ਲਾਈਨ ਆਪਾਂ ਨੂੰ ਕੈਚ ਕਰਦੀ, ਜਿਹਨਾਂ ਆਪਾਂ ਰਿਪੀਟ 'ਤੇ ਗਾਣਾ ਸੁਣਦੇ ਹਾਂ ਜਾਂ ਲੂਪ 'ਤੇ ਕਹਿ ਲਈਏ ਬਾਰ-ਬਾਰ ਗਾਣਾ ਸੁਣਦੇ ਹਾਂ। ਤੇ ਦੂਜਾ ਇਹ ਚੀਜ਼ ਆ ਕਿ ਜਿਵੇਂ ਇਹਦੇ 'ਚ ਅੱਗੇ ਲਾਈਨਾਂ ਆਉਂਦੀਆਂ ਕਿ ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਪਾਪ ਮੈਂ ਤਾਂ ਕੀਤੇ ਪੁੰਨ ਲਿਖੇ ਨੇ ਕਿਤਾਬ 'ਚ, ਦੁਨੀਆ ਆ ਗਈ ਸਾਡੀ ਥੋੜ੍ਹੀ ਜਿਹੀ ਹਿਸਾਬ 'ਚ, ਤਾਂ ਹੀ ਫਰਕ ਕੀਤਾ ਫਿਰ ਜੱਟ ਨੇ ਜ਼ੁਬਾਨ 'ਚ। ਇਹਨੂੰ ਆਪਾਂ ਨੈਗੇਟਿਵ ਤੇ ਪੋਜ਼ੀਟਿਵ ਦੋਵੇਂ ਪਾਸੇ ਵਰਤ ਸਕਦੇ ਹਾਂ ਕਿ ਜਦੋਂ ਆਪਾਂ ਨੂੰ ਦੁਨੀਆ ਦਾ ਪਤਾ ਲੱਗ ਗਿਆ, ਫਿਰ ਆਪਾਂ ਜ਼ੁਬਾਨ ਨੂੰ ਆਪਣੀ ਨੂੰ ਸੁਧਾਰ ਲਿਆ ਜਾਂ ਵਿਗਾੜ ਲਿਆ, ਕਿਉਂਕਿ ਇੱਦਾਂ ਹੁੰਦਾ ਕਿ ਆਪਾਂ ਨੂੰ ਹਰ ਤਰ੍ਹਾਂ ਦੇ ਬੰਦੇ ਮਿਲਦੇ ਆ, ਉਹ ਅਲੱਗ-ਅਲੱਗ ਕਿਰਦਾਰ ਵਾਲੇ ਹੁੰਦੇ ਆ, ਤੇ ਉਸੇ ਹਿਸਾਬ ਨਾਲ ਆਪਾਂ ਨੂੰ ਉਹਨਾਂ ਨਾਲ ਗੱਲ ਕਰਨੀ ਪੈਂਦੀ ਆ ਕਿ ਆਪਾਂ ਉਹਨਾਂ ਨੂੰ ਪਿਆਰ ਨਾਲ ਬੋਲਣਾ ਆ ਕਿ ਜਾਂ ਔਖਾ ਹੋ ਕੇ ਬੋਲਣਾ ਆ, ਕਿਉਂਕਿ ਜਿਹਦੇ 'ਚ ਆਪਣਾ ਫਾਇਦਾ ਹੋਵੇ ਆਪਾਂ ਉੱਦਾਂ ਬੋਲਦੇ ਹਾਂ। ਤੇ ਫਿਰ ਉਹੀ ਆ ਕਿ ਦੁਨੀਆ ਆ ਗਈ ਜਦੋਂ ਥੋੜ੍ਹੀ ਜਿਹੀ ਹਿਸਾਬ 'ਚ, ਤਾਂ ਹੀ ਫਰਕ ਕੀਤਾ ਫਿਰ ਜੱਟ ਨੇ ਜ਼ੁਬਾਨ 'ਚ। ਕਰਮਾਂ ਦੇ ਧਣੀ ਮੁੰਡੇ ਕਲਮ ਚਲਾਨ 'ਚ, ਤੇ ਮਿਲੇ ਨੇ ਖਜ਼ਾਨੇ ਸਾਨੂੰ ਸਾਡੇ ਅਪਮਾਨ 'ਚ। ਇਹ ਇੱਦਾਂ ਉਹ ਕਹਿੰਦੇ ਆ ਵਰਡ ਮੇਰੇ ਕਿ ਜਿਵੇਂ ਆਪਣੀ ਕਿਸਮਤ ਤਾਂ ਵੈਸੇ ਮਾੜੀ ਹੋਈ ਆ, ਪਰ ਜਦੋਂ ਮੈਂ ਲਿਖਣ ਬਹਿੰਦਾ ਆ ਤੇ ਉਹ ਮੇਰੇ ਲਈ ਕਾਫੀ ਲਾਭਦਾਇਕ ਹੁੰਦਾ ਹੈ, ਜਿੰਨਾ ਮੈਂ ਆਪਣੀ ਜ਼ਿੰਦਗੀ ਸੁਧਾਰ ਸਕਦਾ ਹਾਂ। ਤੇ ਤਾਂ ਹੀ ਉਹ ਅਗਲੀ ਲਾਈਨ ਆ ਕਿ ਕਰਮਾਂ ਦੇ ਧਣੀ ਮੁੰਡੇ ਕਲਮ ਚਲਾਨ 'ਚ, ਤੇ ਮਿਲੇ ਨੇ ਖਜ਼ਾਨੇ ਸਾਨੂੰ ਸਾਡੇ ਅਪਮਾਨ 'ਚ। ਕਿ ਲੋਕਾਂ ਨੇ ਸਾਡਾ ਮਜ਼ਾਕ ਉਡਾਇਆ, ਸਾਡੇ ਨਾਲ ਜੋ ਵੀ ਕੀਤਾ, ਕਿ ਹੱਸੇ ਆ ਸਾਡੇ 'ਤੇ, ਉਹਨਾਂ ਨੂੰ ਨਹੀਂ ਸੀ ਯਕੀਨ, ਪਰ ਆਪਾਂ ਆਪਣੇ ਕਲਮ ਨਾਲ ਲਿਖ ਕੇ ਤੇ ਜ਼ਿੰਦਗੀ ਸੁਧਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਉਹ ਅਗਲੀ ਲਾਈਨ ਹੈ ਕਿ ਪਰ ਨੀਂਦ ਚੰਗੀ ਆਵੇ ਸਾਨੂੰ ਬਾਪ ਦੇ ਮਕਾਨ 'ਚ। ਉਹਦੇ ਦਾ ਇਹ ਆ ਕਿ ਜਿੰਨਾ ਮਰਜ਼ੀ ਪੈਸਾ ਕਮਾ ਲਓ, ਜੋ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ ਦੁਨੀਆ ਦੇ ਵਿੱਚ, ਪਰ ਜਦੋਂ ਆਪਾਂ ਘਰੇ ਹੁੰਦੇ ਹਾਂ, ਆਪਾਂ ਬੇਫਿਕਰੀ ਨਾਲ ਸੌਂਦੇ ਹਾਂ, ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦੀ ਕਿਸੇ ਦੀ ਜਾਂ ਆਪਾਂ ਨੂੰ ਕੋਈ ਡਰ ਆ ਕਿਸੇ ਦਾ, ਆਪਾਂ ਰਿਲੈਕਸ ਹੋ ਕੇ ਸੌਂਦੇ ਹਾਂ। ਤੇ ਇਹ ਲਾਈਨ ਉੱਥੇ ਤਾਂ ਪਈ ਸੀ। ਤੇ ਫਿਰ ਹੁੱਕ ਲਾਈਨ ਹੁੰਦੀ ਆ ਕਿ ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ ਜੀਵਾਂ ਕਿਸੇ ਹੋਵਾਂ ਕਿਸੇ ਖਾਬ 'ਚ। ਇਹ ਛੋਟਾ ਵਰਸ ਲਿਖਿਆ ਸੀ ਤੇ ਇਹਦੇ ਵਿੱਚ ਆ ਥੋੜ੍ਹੀ ਜਿਹੀ ਡਿਟੇਲਿੰਗ, ਬ੍ਰੇਕ ਡਾਊਨ ਕਰਤਾ ਮੈਂ ਆਪਣੇ ਵਰਸ ਨੂੰ। ਤੇ thank you, ਧੰਨਵਾਦ ਆ ਤੁਹਾਡਾ ਜੇ ਤੁਸੀਂ ਇਹ ਛੋਟਾ ਜਿਹਾ vlog ਦੇਖਿਆ ਤਾਂ।
ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਪਾਪ ਮੈਂ ਤਾਂ ਕੀਤੇ ਪੁੰਨ ਲਿਖੇ ਨੇ ਕਿਤਾਬ 'ਚ। ਦੁਨੀਆ ਏ ਆ ਗਈ ਸਾਡੀ ਥੋੜ੍ਹੀ ਜਿਹੀ ਹਿਸਾਬ 'ਚ, ਤਾਂ ਹੀ ਫਰਕ ਕੀਤਾ ਫਿਰ ਜੱਟ ਨੇ ਜ਼ੁਬਾਨ 'ਚ। ਕਰਮਾਂ ਦੇ ਧਣੀ ਮੁੰਡੇ ਕਲਮ ਚਲਾਨ 'ਚ, ਮਿਲੇ ਨੇ ਖਜ਼ਾਨੇ ਸਾਨੂੰ ਸਾਡੇ ਅਪਮਾਨ 'ਚ। ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ, ਨੀਂਦ ਚੰਗੀ ਆਵੇ ਪਰ ਬਾਪ ਦੇ ਮਕਾਨ 'ਚ। ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ ਜੀਵਾਂ ਜਿਵੇਂ ਹੋਵਾਂ ਕਿਸੇ ਖਾਬ 'ਚ, ਜ਼ਿੰਦਗੀ ਮੈਂ।